ਦੁਨੀਆ ਤੋਂ ਰੁਖਸਤ ਹੋਏ ਨੇ। ਤਾਂ ਦੱਸ ਦਈਏ ਕਿ ਦੇਹਾਂਤ ਦੀ ਖਬਰ ਹੈ। ਮਸ਼ਹੂਰ ਸ਼ਾਇਰ ਨੇ munawwar rana, ਜਿਨ੍ਹਾਂ ਦਾ ਦੇਹਾਂਤ ਹੋਇਆ ਹੈ। ਦਿਲ ਦਾ ਦੌਰਾ ਪੈਣ ਦੇ ਨਾਲ ਦੱਸ ਦਈਏ ਕਿ ਦੇਹਾਂਤ ਹੋਇਆ। ਕਈ ਦਿਨਾਂ ਤੋਂ ਲਖਨਊ PGI ਦੇ ਵਿੱਚ ਭਰਤੀ ਸਨ। ਅੱਜ ਰਾਏਬਰੇਲੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ, ਅੰਤਿਮ ਵਿਦਾਈ ਦਿੱਤੀ ਜਾਣੀ ਹੈ। munawwar rana ਨੂੰ ਦੱਸ ਦਈਏ ਕਿ ਕਿਡਨੀ ਅਤੇ ਹਾਰਟ ਸੰਬੰਧੀ ਕਈ ਸਮੱਸਿਆਵਾਂ ਸਨ। ਬਿਮਾਰੀ ਕਾਰਨ ਮੁਨੱਵਰ 14 ਤੋਂ 15 ਦਿਨਾਂ ਤੱਕ ਹਸਪਤਾਲ ਦੇ ਵਿੱਚ ਦਾਖਲ ਵੀ ਰਹੇ। ਉਹਨਾਂ ਨੂੰ ਪਹਿਲਾਂ ਲਖਨਊ ਦੇ ਮੈਦਾਂਤਾ ਦੇ ਵਿੱਚ ਅਤੇ ਫਿਰ PGI ਦੇ ਵਿੱਚ ਦਾਖਲ ਕਰਾ ਦਿੱਤਾ ਗਿਆ, ਜਿੱਥੇ ਉਹਨਾਂ ਨੇ ਕੱਲ ਰਾਤ ਕਰੀਬ 11 ਵਜੇ ਅਖੀਰਲੇ ਸਾਹ ਲਏ ਨੇ। ਤਾਂ ਇਹ ਖਬਰ ਜਿਹੜੀ ਹੈ ਚੜ੍ਹਦੀ ਸਵੇਰ ਸੁਣਨ ਨੂੰ ਮਿਲੀ ਹੈ। ਮਸ਼ਹੂਰ ਗਾਇਕ munawwar rana ਦਾ ਦੇਹਾਂਤ ਹੋਇਆ ਹੈ 71 ਸਾਲ ਦੀ ਉਮਰ ਦੇ ਵਿੱਚ। ਤਾਂ ਮਸ਼ਹੂਰ ਸ਼ਾਇਰ ਨੇ ਔਰ ਦੱਸ ਦਈਏ ਕਿ ਬਿਮਾਰੀ ਤੋਂ ਜੂਝ ਰਹੇ ਸਨ, 14 ਤੋਂ 15 ਦਿਨ ਤੋਂ ਹਸਪਤਾਲ ਦੇ ਵਿੱਚ ਦਾਖਲ ਸੀ ਔਰ ਖਾਸ ਤੌਰ ਤੇ ਜਿਹੜੀਆਂ ਸਮੱਸਿਆਵਾਂ ਦੱਸੀਆਂ ਜਾ ਰਹੀਆਂ ਨੇ, ਕਿਡਨੀ ਦੇ ਨਾਲ ਸੰਬੰਧਿਤ, ਹਾਰਟ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੇ ਨਾਲ ਉਹ ਜੂਝ ਰਹੇ ਸਨ ਔਰ ਰਾਏਬਰੇਲੀ ਦੇ ਵਿੱਚ ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਹੈ, ਅੰਤਿਮ ਵਿਦਾਈ ਦਿੱਤੀ ਜਾਣੀ ਹੈ। ਦੱਸ ਦਈਏ ਕਿ 71 ਸਾਲ ਦੀ ਉਮਰ ਦੇ ਵਿੱਚ ਅਖੀਰਲੇ ਸਾਹ ਲਏ ਨੇ ਉਹਨਾਂ ਨੇ ਔਰ ਮਸ਼ਹੂਰ ਸ਼ਾਇਰ ਨੇ munawwar rana, ਜਿਨ੍ਹਾਂ ਦੀ ਪੁਰਾਣੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਇਹਨਾਂ ਦਾ ਦੇਹਾਂਤ ਹੋਇਆ ਹੈ ਔਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਰੀਰਕ ਸੰਬੰਧੀ ਜਿਹੜੀਆਂ ਨੇ ਉਹਨਾਂ ਨੂੰ ਸਨ, ਕਿਡਨੀ ਅਤੇ ਹਾਰਟ ਦੇ ਸੰਬੰਧੀ ਸਮੱਸਿਆਵਾਂ ਦੇ ਨਾਲ ਜੂਝ ਰਹੇ ਸੀ। ਤਾਂ ਬਿਮਾਰੀ ਕਾਰਨ 14 ਤੋਂ 15 ਦਿਨ ਤੱਕ ਹਸਪਤਾਲ ਦੇ ਵਿੱਚ ਦਾਖਲ ਵੀ ਰਹੇ, ਇਲਾਜ ਵੀ ਉੱਥੇ ਚੱਲਿਆ ਹੈ, ਪਰ ਉਸ ਤੋਂ ਬਾਅਦ ਆਖਰ ਦੇਹਾਂਤ ਦੀ ਇਹ ਖਬਰ ਆਉਂਦੀ ਹੈ ਔਰ ਉਹਨਾਂ ਨੂੰ ਪਹਿਲਾਂ ਲਖਨਊ ਦੇ ਮੈਦਾਂਤਾ ਦੇ ਵਿੱਚ ਅਤੇ ਫਿਰ PGI ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਉਹਨਾਂ ਨੇ ਦੱਸਿਆ ਕਿ ਕੱਲ ਰਾਤ ਕਰੀਬ 11 ਵਜੇ ਅਖੀਰਲੇ ਸਾਹ ਲਏ ਨੇ। ਰਾਤ ਕਰੀਬ 11 ਵਜੇ ਇਹ ਖਬਰ ਆਉਂਦੀ ਹੈ। ਤਾਂ ਰਾਏਬਰੇਲੀ ਦੇ ਵਿੱਚ ਅੱਜ ਅੰਤਿਮ ਵਿਦਾਈ ਦਿੱਤੀ ਜਾਣੀ ਹੈ, ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਦੱਸਦੇ ਕਿ ਮਸ਼ਹੂਰ ਸ਼ਾਇਰ ਨੇ munawwar rana, ਜਿਨ੍ਹਾਂ ਦੀ ਮੌਤ ਦੀ ਖਬਰ ਹੈ, ਜਿਨ੍ਹਾਂ ਦੇ ਦੇਹਾਂਤ ਦੀ ਖਬਰ ਹੈ, 71 ਸਾਲ ਦੀ ਉਮਰ ਦੇ ਵਿੱਚ ਦੁਨੀਆ ਤੋਂ ਰੁਖਸਤ ਹੋਏ।